ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਪਿਆਰੇ ਦੋਸਤੋ, ਸਾਰਿਆਂ ਨੂੰ ਮੇਰੇ ਵੱਲੋਂ ਆਦਾਬ ਸਲਾਮ। ਮੈਂ ਵੀਰੇ ਅੱਜ ਮੈਨੂੰ ਗੱਲ ਪਤਾ ਲੱਗੀ, ਮੈਂ ਮੇਰੀ ਅੱਜ ਮੈਂ ਤੁਹਾਡੇ ਨਾਲ ਉਹ ਸਾਂਝੀ ਕਰਨਾ ਚਾਹੁੰਦਾ। ਮੈਂ ਸਾਰਿਆਂ ਨਾਲ, ਤਕਰੀਬਨ ਉਹ ਹਰੇਕ ਪੰਜਾਬੀ ਨੂੰ ਪਤਾ ਹੋਣੀ ਚਾਹੀਦੀ ਆ ਗੱਲ, ਕਮ ਸੇ ਕਮ ਪੰਜਾਬੀ ਨੂੰ ਤਾਂ ਪਤਾ ਹੋਣਾ ਚਾਹੀਦੀ ਆ। ਜਿਹੜਾ ਕਾਮਾਗਾਟਾ ਮਾਰੂ ਜਹਾਜ਼ ਆਪਾਂ ਪੜ੍ਹਦੇ ਹੁੰਦੇ ਸੀਗੇ, ਬਾਬਾ ਗੁਰਦਿੱਤ ਸਿੰਘ ਹੋਣੀ ਲੈ ਕੇ ਗਏ ਸੀਗੇ, ਲੈ ਕੇ ਆਉਂਦੇ ਨੇ ਕੈਨੇਡਾ ਤੋਂ ਚੱਲ ਕੇ ਆਪਣਾ ਦੇਸ਼ ਆਜ਼ਾਦ ਕਰਾਉਣ ਲਈ। ਜਦੋਂ ਉਹਨਾਂ ਨੂੰ ਪਤਾ ਲੱਗਦਾ ਵੀ ਸਾਡਾ ਦੇਸ਼ ਗੁਲਾਮ ਆ, ਅਸੀਂ ਆਜ਼ਾਦ ਕਰਾ ਸਕਦੇ ਹਾਂ ਇਕੱਠੇ ਹੋ ਕੇ। ਉਹਦਾ ਨਾਮ ਜਿਹੜਾ ਸੀ ਕਾਮਾਗਾਟਾ ਮਾਰੂ ਜਹਾਜ਼ ਦਾ, ਪਹਿਲਾਂ ਉਹ ਕਈਆਂ ਦੇ ਕੋਲੇ ਜਹਾਜ਼ ਸੀ, ਵੈਸੇ ਆਇਆ ਯਾਨੀ ਗਾਹਾਂ ਗਾਹਾਂ ਜਿਹਦੇ ਕੋਲ ਵੀ ਉਹ ਆਉਂਦਾ ਜਾਂ ਸੀਗਾ, ਜਿਹੜਾ ਉਹਦਾ ਯਾਨੀ ਮਾਲਕ ਹੁੰਦਾ ਸੀ, ਓਨਰ ਹੁੰਦਾ ਸੀ, ਉਹ ਆਪਦਾ ਉਹਨੂੰ ਨਾਂ ਦੇ ਦਿੰਦਾ ਸੀ, ਯਾਨੀ ਆਪਣੇ ਵੱਲੋਂ ਰੱਖ ਲੈਂਦਾ ਸੀ। ਜਪਾਨ ਦੇ ਬੰਦਿਆਂ ਤੋਂ ਯਾਨੀ ਪਹਿਲਾਂ ਵੀ ਵੀ ਕਿਸੇ ਅੰਗਰੇਜ਼ ਕੋਲੇ ਸੀ, ਕਿਸੇ ਅੰਗਰੇਜ਼ ਨੇ ਬਣਾਇਆ ਸੀ, ਉਹ ਤੋਂ ਬਾਅਦ ਕਿਸੇ ਹੋਰ ਕੋਲੇ ਗਿਆ, ਕਿਸੇ ਹੋਰ ਕੋਲੇ ਗਿਆ, ਇੱਕਣ ਇੱਕਣ ਗਾਹਾਂ ਗਾਹਾਂ ਕਰਦਾ ਨਾਮ ਬਦਲਦਾ ਗਿਆ। ਜਦੋਂ ਆਇਆ ਇਹ ਬਾਬਾ ਗੁਰਦਿੱਤ ਸਿੰਘ, ਉਹਨਾਂ ਨੇ ਇਹਨੂੰ ਲਿਆ, ਉਦੋਂ ਇਹਦਾ ਨਾਮ ਇਹਨਾਂ ਨੇ ਰੱਖਿਆ ਗੁਰੂ ਨਾਨਕ ਨਾਮ ਜਹਾਜ਼, ਸ਼੍ਰੀ ਗੁਰੂ ਨਾਨਕ ਜਹਾਜ਼ ਨਾਮ ਜਹਾਜ਼ ਇਹਦਾ ਨਾਮ ਰੱਖਿਆ। ਇਹ ਪਰ ਆਪਾਂ ਨੂੰ ਹਿਸਟਰੀ ਦੇ ਵਿੱਚ ਕਦੇ ਪੜ੍ਹਾਇਆ ਹੀ ਨਹੀਂ ਗਿਆ, ਨਾ ਕਦੇ ਕਿਸੇ ਨੇ ਦੱਸਿਆ। ਇਹ ਲੁਕਾਉਣ ਦਾ ਮਤਲਬ ਕੀ ਹੋ ਸਕਦਾ, ਕੀ ਮਨਸ਼ਾ ਹੋ ਸਕਦੀ ਹੈ? ਸੋ ਇਹ ਕਈ ਗੱਲਾਂ ਐਸੀਆਂ ਨੇ ਜਿਨ੍ਹਾਂ ਨੂੰ ਆਪਾਂ ਕਦੇ ਸਮਝਣ ਦੀ ਕੋਸ਼ਿਸ਼ ਜੇ ਕਰਾਂਗੇ ਤਾਂ ਬਹੁਤ ਗੁੱਝੇ ਭੇਤ ਖੁੱਲ੍ਹਦੇ ਨੇ ਫਿਰ ਗਾਹਾਂ ਦੀ ਗਾਹਾਂ, ਕਿਉਂਕਿ ਉਹ ਆਪਣਾ ਦੇਸ਼ ਆਜ਼ਾਦ ਕਰਾਉਣਾ ਸੀ, Punjab ਨੂੰ ਆਜ਼ਾਦ ਕਰਾਉਣਾ ਸੀ। ਮਤਲਬ Punjab ਇੱਕ ਦੇਸ਼ ਸੀ, ਜਿਹਨੂੰ ਇਹ ਅੱਜ ਕਹਿੰਦੇ ਨੇ ਸਾਡਾ ਹਿੰਦੁਸਤਾਨ, ਸਾਡਾ ਇੰਡੀਆ, ਉਹ ਉਸ ਸਮੇਂ ਉਹਦਾ ਕੋਈ ਵਜੂਦ ਵਜਾਦ ਹੈ ਨਹੀਂ ਸੀਗਾ। ਹਿੰਦੁਸਤਾਨ ਤਾਂ ਉੱਨੀ ਸੌ ਸੰਤਾਲੀ ਤੋਂ ਬਾਅਦ ਇਹਨਾਂ ਨੇ ਵਜੂਦ ਖੜ੍ਹਾ ਕੀਤਾ ਇੱਕ, ਉਸ ਤੋਂ ਪਹਿਲਾਂ ਕੋਈ ਵਜੂਦ ਕਿਤੇ ਕੁਛ ਨਹੀਂ ਸੀਗਾ, ਕਿ ਸਿਰਫ ਇੱਕ Punjab ਨੂੰ ਆਜ਼ਾਦ ਕਰਾਉਣ ਦੀ ਤਾਂ ਸੀ ਸਭ ਦੇ। Punjab ਪਹਿਲਾਂ ਤੋਂ ਹੀ ethias ਅਲੱਗ ਆ Punjab ਦਾ, ਇਹ ਅੱਜ ਦਾ ਨਹੀਂ, ਪੰਜ ਹਜ਼ਾਰ ਸਾਲ ਪਿਛਲੇ ਪੰਜ ਹਜ਼ਾਰ ਛੇ ਹਜ਼ਾਰ ਸਾਲ ਦਾ ethias ਤਾਂ ਇਤਿਹਾਸਕਾਰ ਨੇ ਜਿਹੜੇ ਉਹ ਕੱਢੀ ਬੈਠੇ ਨੇ। ਇੱਕ ਪ੍ਰੋਫੈਸਰ ਭੁਪਿੰਦਰ ਸਿੰਘ ਜੀ ਹੋਏ ਨੇ, ਉਹਨਾਂ ਨੇ ਆਪਣੀ ਕਿਤਾਬ ਵੀ ਲਿਖੀ ਹੈ, ਉਹਦਾ ਨਾਮ ਕਿਤਾਬ ਦਾ ਹੁਣ ਮੇਰੇ ਯਾਦ ਨਹੀਂ ਆ ਰਿਹਾ। ਉਹਨਾਂ ਨੇ ਕਿਤਾਬ ਦੇ ਵਿੱਚ ਇੱਥੋਂ ਤੱਕ ਲਿਖਿਆ ਵੀ ਹੜੱਪਾ ਸੱਭਿਅਤਾ ਦੇ ਜਿਹੜੇ ਵੰਸ਼ਜ ਨੇ ਅੱਜ, ਯਾਨੀ ਆਪਾਂ ਕਹੀਏ ਵੀ ਹੈਗੇ ਨੇ ਕੋਈ, ਉਹ Punjab ਦੇ ਲੋਕ।
ਅਤੇ ਉਹ ਜੇ ਮੈਨੂੰ ਕੋਈ ਪ- ਬੰਦਾ ਕਹੂਗਾ ਵੀ ਹਾਂ ਵੀ ਫਰੈਂਡ ਆਪਣਾ ਕੋਈ ਜਾਣਨਾ ਚਾਹੁੰਦਾ ਵਾ ਵੀ ਉਹ ਕੌਣ ਨੇ, ਪ੍ਰੋਫੈਸਰ ਭੁਪਿੰਦਰ ਸਿੰਘ, ਉਹ ਵਕੀਲ ਵੀ ਰਹੇ ਨੇ ਹਾਈ ਕੋਰਟ ਦੇ ਵਿੱਚ, ਬਾਹਰ ਵੀ ਉਹਨਾਂ ਨੇ ਕਈ ਕਾਫੀ ਕੁਛ ਪੜ੍ਹਾਈ ਕਰੀ ਹੋਈ ਆ ਉਹਨਾਂ ਡਾਕਟਰ ਵੀ, ਡਾਕਟਰੀ ਦੀ ਵੀ ਪੜ੍ਹਾਈ, ਡਾਕਟਰ ਭੁਪਿੰਦਰ ਸਿੰਘ ਜੀ ਵਕੀਲ ਸਾਹਿਬ ਵੀ ਉਹਨਾਂ ਨੂੰ ਕਿਹਾ ਜਾਂਦਾ ਵਾ, ਹਿਸਟੋਰੀਅਨ ਵੀ ਨੇ ਉਹ ਇੱਕ ਬਹੁਤ ਤਕੜੇ। ਉਦੋਂ ਉਹਨਾਂ ਦੀ ਕਿਤਾਬ ਦੇ ਵਿੱਚ ਇੱਕ ਗੱਲ ਹੋਰ ਬਹੁਤ ਬੜੀ ਮੈਨੂੰ ਇੰਟਰਸਟਿੰਗ ਲੱਗੀ ਜਿਹੜੀ ਵੀ ਜਦੋਂ ਗੋਲਵਾਲਕਰ ਦਾ ਪਤਾ ਨਹੀਂ ਕਿਹੜਾ ਕੋਈ ਆ ਇਹਨਾਂ ਦਾ ਉੱਪਰਲਾ ਜਿਹੜਾ ਉਹ ਸੀਗਾ, ਉਹ ਮਹਾਰਾਜਾ ਕੋਲੇ ਰਣਜੀਤ ਸਿੰਘ ਕੋਲੇ ਆਇਆ ਜਦੋਂ Punjab ਦੇ ਵਿੱਚ ਆਇਆ, ਉਹਨੂੰ ਪਤਾ ਲੱਗਿਆ ਵੀ Punjab ਦੇ ਵਿੱਚ ਇੱਕ ਰਾਜਾ ਵਾ ਇਹ Punjab ਜਿਹੜਾ ਬਹੁਤ ਹੀ ਯਾਨੀ ਆਪਣਾ ਮਤਲਬ ਪਤਾ ਹੀ ਆ ਮਹਾਰਾਜਾ ਰਣਜੀਤ ਸਿੰਘ ਦੀ ਚੜ੍ਹਤ ਕਿੱਥੇ ਕਿੱਥੇ ਤੱਕ ਸੀ, ਕਾਬਲ ਕੰਧਾਰ ਤੱਕ ਸੀ, ਕੋਈ ਸਭ ਖੌਫ ਖਾਂਦੇ ਸੀ ਉਹਨਾਂ ਨੂੰ। ਉਹਨਾਂ ਕੋਲ ਜਰਨੈਲ ਵੀ ਸੀ ਉਹੋ ਜਿਹੇ ਰੱਖੇ ਹੋਏ, ਅਕਾਲੀ ਫੂਲਾ ਸਿੰਘ ਵਰਗੇ ਹੋ ਗਏ ਤੁਹਾਡੇ, ਆਪਣਾ ਹਰੀ ਸਿੰਘ ਨਲੂਆ ਹੋ ਗਿਆ, ਯੋਧਾ ਮਨ ਮਹਾਨ ਯੋਧਾ ਜਿਹਦਾ ਨਾਮ ਸੁਣ ਕੇ ਉੱਥੇ ਦੇ ਬੱਚੇ ਜਿਹੜੀਆਂ ਸੀਗੀਆਂ ਆਪਣੀਆਂ ਪਠਾਣੀਆਂ ਆਪਣੇ ਬੱਚਿਆਂ ਨੂੰ ਇਹ ਕਹਿ ਕੇ ਸੁਣਾਉਂਦੀਆਂ ਹੁੰਦੀਆਂ ਸੀ ਵੀ ਸੌਂ ਜਾ ਹਰੀਆ ਆ ਆ ਲਏਗਾ ਆਗਲੇਗਾ, ਕੁਛ ਇੱਦਾਂ ਕਹਿੰਦੀਆਂ ਹੁੰਦੀਆਂ ਸੀ ਆਪਣੀ ਭਾਸ਼ਾ ਦੇ ਵਿੱਚ, ਹਰੀਆ ਆਗਲੇ, ਉਹਨਾਂ ਦੀ ਭਾਸ਼ਾ ਇਹ ਹੈ ਵੀ ਮਤਲਬ ਵੀ ਹਰੀਆ ਹਰੀ ਸਿੰਘ ਨਲੂਆ ਆ ਜਾਊਗਾ, ਸੌਂ ਜਾ, ਇੰਨਾ ਖੌਫ। ਉਹ ਫਿਲਮ ਦੇ ਵਿੱਚ ਜਿਵੇਂ ਕਹਿੰਦਾ ਗੱਬਰ ਸਿੰਘ ਕੇ ਬੱਚੇ ਵੀ ਆ ਉਸ ਪਾਸ ਕੇ ਗਾਂਵ ਕੇ ਲੋਕ ਜਬ ਬੱਚਾ ਸੋਤਾ ਹੈ ਗੱਬਰ ਆ ਜਾਏਗਾ ਸੌਂ ਜਾਓ, ਉਹ ਤਾਂ ਇੱਕ ਡਾਇਲੋਗ ਜਾਰੀ ਕਰਿਆ ਹੋਇਆ, ਜਿਹੜਾ ਅਸਲੀ ਡਾਇਲੋਗ ਸੀ ਉਹ ਮਹਾਨ ਹਰੀ ਸਿੰਘ ਨਲੂਏ ਦੇ ਨਾਮ। ਉਹ ਜਦੋਂ ਸ਼ਹੀਦ ਹੋ ਗਏ ਸੀ ਮਹਾਨ ਹਰੀ ਸਿੰਘ ਨਲੂਆ, ਕਹਿੰਦੇ ਉਹਨਾਂ ਦੀ ਲਾਸ਼ ਤੋਂ ਵੀ ਯਾਨੀ ਪੰਜ ਦਿਨ ਮਰੇ ਹੋਏ ਤੋਂ ਵੀ ਡਰੀ ਗਏ ਸੀਗੇ ਉਦੋਂ ਦੇ ਵੈਰੀ ਦੁਸ਼ਮਣ ਜਿਹੜੇ ਸੀ। ਚਲੋ ਇੱਕ ਵੱਖਰਾ ਵਿਸ਼ਾ, ਆਪਾਂ ਫਿਰ ਕਿਸੇ ਦਿਨ ਸਾਂਝਾ ਕਰਾਂਗੇ। ਪਰ ਜਿਹੜੀ ਮੈਂ ਗੱਲ ਮੈਨੂੰ ਇਹ ਪਤਾ ਲੱਗੀ ਵੀ ਗੁਰੂ ਨਾਨਕ ਨਾਮ ਜਹਾਜ਼ ਦਾ ਜੋ ਇਹ ਨਾਮ ਮਤਲਬ ਕਿ ਨਾਮ ਛਪਾਉਣ ਦਾ ਮਤਲਬ ਕੀ ਕਾਰਨ ਕੀ ਹੋ ਸਕਦਾ? ਕਾਰਨ ਇਹੀ ਆ ਵੀ ਜੇ ਮੈਂ ਆਪ ਕੋਈ ਵੀ ਦੇਖੇ ਉਹ ਚੀਜ਼ ਨੂੰ, ਤੁਸੀਂ ਆਪ ਵੀ ਦੇਖੋਗੇ ਤੁਹਾਨੂੰ ਪਤਾ ਲੱਗ ਜਾਊਗਾ ਵੀ ਉਹ ਲੋਕ ਸੀ ਜਿਹੜੇ ਉਸ ਸਮੇਂ ਕੈਨੇਡਾ ਤੋਂ ਤੁਰੇ ਸੀ, ਉਹਨਾਂ ਨੂੰ ਕਿਸੇ ਵੀ ਪੋਰਟ ਦੇ ਉੱਤੇ ਉਤਰਨ ਨਹੀਂ ਦਿੱਤਾ ਅੰਗਰੇਜ਼ਾਂ ਨੇ। ਉਹ ਇੱਕ ਸਾਜ਼ਿਸ਼ ਲੰਬੀ ਤਹਿਤ ਕੀਤੀ, ਉਹਨਾਂ ਨੂੰ ਪਤਾ ਸੀ ਵੀ ਜੇ ਉਤਰ ਗਏ ਤਾਂ ਇਹ ਆਜ਼ਾਦ ਕਰਾ ਲੈਣਗੇ, ਝਿਣਕ ਉਹੀ ਮਹਾਰਾਜਾ ਰਣਜੀਤ ਸਿੰਘ ਵਾਲਾ ਰਾਜਾ ਰਾਜ ਸੀਗਾ ਜਿਹੜਾ ਇਹ ਆਜ਼ਾਦ ਲੈ ਲੈਣਾ ਉਹਨਾਂ ਨੇ ਦੁਬਾਰਾ, ਫਿਰ Punjab ਫਿਰ ਆਜ਼ਾਦ ਹੋ ਜਾਣਾ ਆਪਣਾ। ਇਸੇ ਕਰਕੇ ਤਾਂ ਉਹ ਜਾਂਦੇ ਹੋਏ Punjab ਦੇ ਹਿੱਸੇ ਦੋ ਕਰ ਗਏ।
ਇਹ ਕਹਿੰਦੇ ਨੇ ਨਾ ਮਾਸ਼ ਖੰਡ ਭਾਰਤ ਕੇ ਦੋ ਹਿੱਸੇ, ਖੰਡ ਭਾਰਤ ਕੇ ਨਹੀਂ, ਪੰਜਾਬ Punjab ਦੇ ਦੋ ਹਿੱਸੇ ਇਸੇ ਕਰਕੇ ਕਰਕੇ ਗਏ ਨੇ ਵੀ ਪੰਜਾਬੀ ਕਦੇ ਇਕੱਠੇ ਨਾ ਹੋਣ। ਉਹਨੂੰ ਪਤਾ ਵਾ ਵੀ ਜੇ ਕਿਤੇ ਵੀ ਹਿੰਦੁਸਤਾਨ ਨੂੰ ਪਤਾ ਇੰਡੀਆ ਵਾਲੇ ਲੋਕ ਜੇ ਇਕੱਠੇ ਵੀ ਹੋ ਜਾਣਗੇ, ਉਹਨਾਂ ਨੇ ਕੁਛ ਕਰਨਾ ਥੋੜ੍ਹੀ। ਅੱਜ ਆਪਾਂ ਦੇਖ ਹੀ ਲਿਆ ਕੀ ਹਾਲਾਤ ਕਰਦੇ ਇਹਨਾਂ ਨੇ ਦੇਸ਼ ਦੇ ਸਾਰੇ, ਸਭ ਸਾਰੇ ਹਰ ਚੀਜ਼ ਦਾ ਪ੍ਰਾਈਵੇਟ ਸੈਕਟਰ ਨੂੰ ਦੇਈ ਜਾਂਦੇ ਨੇ, ਹਰ ਇੱਕ ਚੀਜ਼ ਪ੍ਰਾਈਵੇਟ ਸੈਕਟਰ ਨੂੰ ਦੇਈ ਜਾਂਦੇ ਨੇ, ਸਰਕਾਰੀ ਨੌਕਰੀਆਂ ਖਤਮ ਹੋਈ ਜਾਂਦੀਆਂ ਨੇ। ਪਤਾ ਨਹੀਂ ਕਿੰਨੇ ਲੱਖ ਨੌਕਰੀਆਂ ਕਹਿੰਦੇ ਘੱਟ ਗਈਆਂ ਸਰਕਾਰੀ, ਜਿਹੜੀਆਂ ਪਹਿਲਾਂ ਹੁੰਦੀਆਂ ਸੀਗੀਆਂ, ਇੰਨੀਆਂ ਜੋਬਾਂ ਹੁੰਦੀਆਂ ਸੀ, ਹੁਣ ਆਏ ਨਹੀਂ। ਕਾਰਨ ਕੀ? ਜਿੱਦਾਂ ਦੇ ਆ ਪਿਛਲੇ ਦਸ ਸਾਲਾਂ ਦੇ ਵਿੱਚ ਵਿੱਚ ਹੀ ਇੰਨਾ ਫਰਕ ਪੈ ਗਿਆ। ਅਤੇ ਜਿਹੜੇ ਅੰਬਾਨੀ ਅਡਾਨੀ ਹੋਣੀ ਨੇ, ਆਪਣੇ ਬਾਈ ਜੀ ਹੋਣੀ, ਇਹ ਕਮਾਈ ਕਰਕੇ ਪੂਰੀ, ਮੈਂ ਕਹਿੰਦਾ ਦੋ ਸੌ ਦੋ ਬਿਲੀਅਨ, ਦੋ ਦੋ ਸੌ ਬਿਲੀਅਨ ਡਾਲਰ, ਹਜ਼ਾਰ, ਦੋ ਸੌ ਬਿਲੀਅਨ ਡਾਲਰ ਇਹ ਕਮਾਈ ਕਰਦੇ। ਪਤਾ ਨਹੀਂ ਕਹਿੰਦੇ ਅਠਾਰਾਂ ਸਤਾਰਾਂ ਲੱਖ ਕਰੋੜ ਹੁੰਦੀ ਹੈ ਇਹ, ਆਪਾਂ ਦੂਜੇ ਪਾਸੇ ਨਾਲ ਰੁਪਇਆਂ 'ਚ ਕਰੀਏ ਤਾਂ ਸਤਾਰਾਂ ਤੋਂ ਅਠਾਰਾਂ ਲੱਖ ਕਰੋੜ ਰੁਪਈਆ ਬਣ ਜਾਂਦਾ। ਸਤਾਰਾਂ ਲੱਖ ਕਰੋੜ ਬਹੁਤ ਰੁਪਈਆ ਯਾਰ ਇੰਨਾ। ਚੱਲ ਆਂਕੜੇ ਮੈਨੂੰ ਮਾੜਾ ਮੋਟਾ ਇੱਧਰ ਉੱਧਰ ਵੀ ਹੋ ਸਕਦੇ ਨੇ ਮੇਰੇ ਤੋਂ, ਮੈਂ ਕਿਹੜਾ ਯਾਰ ਬਾਹਲਾ ਉਹ ਹਾਂ। ਜਾਣੀ ਜਾਣੀ ਆਪਾਂ ਜਿਹੜੀ ਮਾੜੀ ਮੋਟੀ ਗੱਲ ਹੁੰਦੀ ਆ ਸਾਂਝੀ ਕਰਨ, ਜਿਹੜੀ ਮੈਨੂੰ ਲੱਗਦਾ ਵਾ ਵੀ ਮੇਰਾ ਵੀ ਫਰਜ਼ ਬਣਦਾ ਵਾ ਵੀ ਮੈਂ ਮੈਂ ਉਹ ਗੱਲ ਗਾਹਾਂ ਕਰਾਂ। ਕੀ ਪਤਾ ਮੇਰੀ ਵੀਡੀਓ ਦੇਖ ਕੇ ਕੋਈ ਹੋਰ ਗਾਹਾਂ ਕਿਸੇ ਨੂੰ ਸਮਝ ਆਵੇ ਵੀ ਹਾਂ ਯਾਰ, ਸਾਡੇ ਨਾਲ ਧੱਕਾ ਹੋਇਆ, ਸਾਡੇ ਪੰਜਾਬੀਆਂ ਨਾਲ ਕੀ ਅੱਜ ਅਸੀਂ ਹਾਲਾਤ ਸਾਡੇ Punjab ਦੇ ਕੀ ਹੋ ਗਏ ਆ, ਅਸੀਂ ਪਾਣੀ ਤੋਂ ਮੁਹਤਾਜ ਹੋਏ ਬੈਠੇ ਹਾਂ, ਸਾਡੀ ਧਰਤੀ ਪਾਣੀ ਕਿੱਥੇ ਚਲੇ ਗਈ ਆ। ਲੋਕ ਵਿਗਿਆਨੀ ਕਹਿ ਰਹੇ ਆ ਵੀ ਸਾਡੇ ਕੋਲ ਵੀਹ ਤੋਂ ਪੱਚੀ ਸਾਲਾਂ ਤੱਕ ਦਾ ਪਾਣੀ ਰਹਿ ਚੁੱਕਿਆ ਵਾ, ਪਰ ਕਿਸੇ ਨੂੰ ਕੋਈ ਫਿਕਰ ਨਹੀਂ ਹੈਗੀ ਇੱਥੇ ਬਾਈ ਵੀਰਿਓ। ਸਭ ਆਪਣੇ ਆਪਣੇ ਧੰਦਿਆਂ 'ਚ ਲੱਗੇ, ਖਾਣ ਨੂੰ ਖਾਣ, ਕਰਪਸ਼ਨ ਇੰਨੀ ਆ ਕਿ ਗੱਲ ਹੀ ਛੱਡ ਦਿਓ। ਬਸ ਰੱਬ ਦਾ ਨਾਂ ਨਹੀਂ ਆ, ਕਦੇ ਕਦੇ ਮਨ ਬੜਾ ਖਰਾਬ ਹੋ ਜਾਂਦਾ ਦੇਖਦਾ ਦੇਖ ਕੇ Punjab ਨੂੰ। ਬਾਕੀ ਕੋਈ ਭੁੱਲ ਚੁੱਕ ਗਲਤੀ ਹੋਈ ਤਾਂ ਮਾਫ ਕਰਿਓ ਵੀਰਿਓ। ਅਤੇ ਇੱਕ ਗੱਲ ਹੋਰ ਬਾਈ ਵੀਰੇ, ਫਰੈਂਡੋ ਸਭ ਮੇਰੇ ਫਰੈਂਡਸ, ਆਲ ਫਰੈਂਡ ਸਾਰੇ ਜਿੰਨੇ ਵੀ ਦੋਸਤ ਮਿੱਤਰੋ, ਸਾਰੇ ਜਿੰਨੇ ਵੀ ਮੇਰੇ ਨਾਲ ਮੈਨੂੰ ਚਾਹੁੰਦੇ ਨੇ ਵੀ ਮੈਂ ਵੀਡੀਓ ਹੋਰ ਗਾਹਾਂ ਬਣਾਉਂਦਾ ਰਹਾਂ, ਤਾਂ ਮੈਨੂੰ ਸਬਸਕ੍ਰਾਈਬ ਜ਼ਰੂਰ ਕਰੋ ਵੀਰੇ, ਮੈਨੂੰ ਸਬਸਕ੍ਰਾਈਬਾਂ ਦੀ ਬਹੁਤ ਜ਼ਰੂਰਤ ਆ।